ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸ੍ਰੀ ਰਾਗ।
ਸ੍ਰੀ ਰਾਗ।
ਮਹੱਲਾ ਪਹਿਲਾ।
ਮਹੱਲਾ ਪਹਿਲਾ।
ਰੇ ਮਨ।
ਰੇ ਮਨ।
ਐਸੀ ਹਰ ਸਿਉ ਪ੍ਰੀਤ ਕਰ।
ਐਸੀ ਹਰ ਸਿਉ ਪ੍ਰੀਤ ਕਰ।
ਜੈਸੀ ਜਲ ਕਮਲੇ।
ਜੈਸੀ ਜਲ ਕਮਲੇ।
ਲਹਿਰੀ ਨਾਲ ਪਛਾੜੀਐ।
ਲਹਿਰੀ ਨਾਲ ਪਛਾੜੀਐ।
ਭੀ ਵਿਗਸੈ ਅਸਨੇਹ।
ਭੀ ਵਿਗਸੈ ਅਸਨੇਹ।
ਜਲ ਮਹਿ ਜੀ ਉਪਾਇ ਕੈ।
ਜਲ ਮਹਿ ਜੀ ਉਪਾਇ ਕੈ।
ਬਿਨ ਜਲ ਮਰਨ ਤਿਨੇਹ।
ਬਿਨ ਜਲ ਮਰਨ ਤਿਨੇਹ।
ਮਨ ਰੇ।
ਮਨ ਰੇ।
ਕਿਉ ਛੂਟਹਿ ਬਿਨ ਪਿਆਰ।
ਕਿਉ ਛੂਟਹਿ ਬਿਨ ਪਿਆਰ।
ਗੁਰਮੁਖ ਅੰਤਰ ਰਵ ਰਹਿਆ।
ਗੁਰਮੁਖ ਅੰਤਰ ਰਵ ਰਹਿਆ।
ਬਖਸ਼ੇ ਭਗਤ ਭੰਡਾਰ।
ਬਖਸ਼ੇ ਭਗਤ ਭੰਡਾਰ।
ਰਹਾਉ।
ਰਹਾਉ।
ਰੇ ਮਨ।
ਰੇ ਮਨ।
ਐਸੀ ਹਰ ਸਿਉ ਪ੍ਰੀਤ ਕਰ।
ਐਸੀ ਹਰ ਸਿਉ ਪ੍ਰੀਤ ਕਰ।
ਜੈਸੀ ਮਛਲੀ ਨੀਰ।
ਜੈਸੀ ਮਛਲੀ ਨੀਰ।
ਜਿਉ ਅਧਿਕਉ ਤਿਉ ਸੁਖ ਘਣੋ।
ਜਿਉ ਅਧਿਕਉ ਤਿਉ ਸੁਖ ਘਣੋ।
ਮਨ ਤਨ ਸ਼ਾਂਤ ਸਰੀਰ।
ਮਨ ਤਨ ਸ਼ਾਂਤ ਸਰੀਰ।
ਬਿਨ ਜਲ ਘੜੀ ਨ ਜੀਵਈ।
ਬਿਨ ਜਲ ਘੜੀ ਨ ਜੀਵਈ।
ਪ੍ਰਭ ਜਾਣੈ ਅਬ ਪੀਰ।
ਪ੍ਰਭ ਜਾਣੈ ਅਬ ਪੀਰ।
ਰੇ ਮਨ।
ਰੇ ਮਨ।
ਐਸੀ ਹਰ ਸਿਉ ਪ੍ਰੀਤ ਕਰ।
ਐਸੀ ਹਰ ਸਿਉ ਪ੍ਰੀਤ ਕਰ।
ਜੈਸੀ ਚਾਤ੍ਰਿਕ ਮੇਹ।
ਜੈਸੀ ਚਾਤ੍ਰਿਕ ਮੇਹ।
ਸਰ ਭਰ ਥਲ ਹਰਿਆਵਲੇ।
ਸਰ ਭਰ ਥਲ ਹਰਿਆਵਲੇ।
ਇਕ ਬੂੰਦ ਨ ਪਵਈ ਕੇਹ।
ਇਕ ਬੂੰਦ ਨ ਪਵਹੀ ਕੇਹ।
ਕਰਮ ਮਿਲੈ ਸੋ ਪਾਈਐ।
ਕਰਮ ਮਿਲੈ ਸੋ ਪਾਈਐ।
ਕਿਰਤ ਭਇਆ ਸਿਰ ਦੇਹ।
ਕਿਰਤ ਭਇਆ ਸਿਰ ਦੇਹ।
ਰੇ ਮਨ।
ਰੇ ਮਨ।
ਐਸੀ ਹਰ ਸਿਉ ਪ੍ਰੀਤ ਕਰ।
ਐਸੀ ਹਰ ਸਿਉ ਪ੍ਰੀਤ ਕਰ।
ਜੈਸੀ ਜਲ ਦੁੱਧ ਹੋਏ।
ਜੈਸੀ ਜਲ ਦੁੱਧ ਹੋਏ।
ਆਵਟਣ ਆਪੇ ਖਵੈ।
ਆਵਟਨ ਆਪੇ ਖਵੈ।
ਦੁੱਧ ਕੋ ਖਪਣ ਨਾ ਦੇ।
ਦੁੱਧ ਕੋ ਖਪਣ ਨਾ ਦੇ।
ਆਪੇ ਮੇਲ ਵਿਛੁੰਨਿਆ।
ਆਪੇ ਮੇਲ ਵਿਛੁੰਨਿਆ।
ਸੱਚ ਵਡਿਆਈ ਦੇ।
ਸੱਚ ਵਡਿਆਈ ਦੇ।
ਰੇ ਮਨ।
ਰੇ ਮਨ।
ਐਸੀ ਹਰ ਸਿਉ ਪ੍ਰੀਤ ਕਰ।
ਐਸੀ ਹਰ ਸਿਉ ਪ੍ਰੀਤ ਕਰ।
ਜੈਸੀ ਚਕਵੀ ਸੂਰ।
ਜੈਸੀ ਚਕਵੀ ਸੂਰ।
ਖਿਨ ਪਲ ਨੀਂਦ ਨ ਸੋਵਈ।
ਖਿਨ ਪਲ ਨੀਂਦ ਨ ਸੋਵਈ।
ਜਾਣੈ ਦੂਰ ਹਜ਼ੂਰ।
ਜਾਣੈ ਦੂਰ ਹਜ਼ੂਰ।
ਮਨਮੁਖ ਸੋਝੀ ਨਾ ਪਵੈ।
ਮਨਮੁਖ ਸੋਝੀ ਨਾ ਪਵੈ।
ਗੁਰਮੁਖ ਸਦਾ ਹਜ਼ੂਰ।
ਗੁਰਮੁਖ ਸਦਾ ਹਜ਼ੂਰ।
ਮਨਮੁਖ ਗਣਤ ਗਣਾਵਣੀ।
ਮਨਮੁਖ ਗਣਤ ਗਣਾਵਣੀ।
ਕਰਤਾ ਕਰੇ ਸੋ ਹੋਏ।
ਕਰਤਾ ਕਰੇ ਸੋ ਹੋਏ।
ਤਾ ਕੀ ਕੀਮਤ ਨਾ ਪਵੈ।
ਤਾ ਕੀ ਕੀਮਤ ਨਾ ਪਵੈ।
ਜੇ ਲੋਚੈ ਸਭ ਕੋਏ।
ਜੇ ਲੋਚੈ ਸਭ ਕੋਏ।
ਗੁਰਮਤਿ ਹੋਏ ਤਾਂ ਪਾਈਐ।
ਗੁਰਮਤਿ ਹੋਏ ਤਾਂ ਪਾਈਐ।
ਸੱਚ ਮਿਲੈ ਸੁਖ ਹੋਏ।
ਸੱਚ ਮਿਲੈ ਸੁਖ ਹੋਏ।
ਸੱਚਾ ਨੇਹ ਨ ਤੁਟਈ।
ਸੱਚਾ ਨੇਹ ਨ ਟੁੱਟਈ।
ਜੇ ਸਤਿਗੁਰ ਭੇਟੈ ਸੋਏ।
ਜੇ ਸਤਿਗੁਰ ਭੇਟੈ ਸੋਏ।
ਗਿਆਨ ਪਦਾਰਥ ਪਾਈਐ।
ਗਿਆਨ ਪਦਾਰਥ ਪਾਈਐ।
ਤ੍ਰਿਭਵਨ ਸੋਝੀ ਹੋਏ।
ਤ੍ਰਿਭਵਨ ਸੋਝੀ ਹੋਏ।
ਨਿਰਮਲ ਨਾਮ ਨਾ ਵਿਸਰੈ।
ਨਿਰਮਲ ਨਾਮ ਨਾ ਵਿਸਰੈ।
ਜੇ ਗੁਣ ਕਾ ਗਾਹਕ ਹੋਏ।
ਜੇ ਗੁਣ ਕਾ ਗਾਹਕ ਹੋਏ।
ਖੇਲ ਗਏ ਸੇ ਪੰਖਣੂ।
ਖੇਲ ਗਏ ਸੇ ਪੰਖਣੂ।
ਜੋ ਚੁਗਦੇ ਸਰ ਤਲ।
ਜੋ ਚੁਗਦੇ ਸਰ ਤਲ।
ਘੜੀ ਕੇ ਮੋਹਤ ਕੇ ਚੱਲਣਾ।
ਘੜੀ ਕੇ ਮੋਹਤ ਕੇ ਚੱਲਣਾ।
ਖੇਲਣ ਅੱਜ ਕੇ ਕੱਲ।
ਖੇਲਣ ਅੱਜ ਕੇ ਕੱਲ।
ਜਿਸ ਤੂੰ ਮਿਲੈ ਸੋ ਮਿਲੈ।
ਜਿਸ ਤੂੰ ਮੇਲਹਿ ਸੋ ਮਿਲੈ।
ਜਾਏ ਸੱਚਾ ਪਿੜ ਮੱਲ।
ਜਾਏ ਸੱਚਾ ਪਿੜ ਮੱਲ।
ਬਿਨ ਗੁਰ ਪ੍ਰੀਤ ਨ ਊਪਜੈ।
ਬਿਨ ਗੁਰ ਪ੍ਰੀਤ ਨ ਊਪਜੈ।
ਹਉਮੈ ਮੈਲ ਨ ਜਾਏ।
ਹਉਮੈ ਮੈਲ ਨ ਜਾਏ।
ਸੋਹੰ ਆਪ ਪਛਾਣੀਐ।
ਸੋਹੰ ਆਪ ਪਛਾਣੀਐ।
ਸ਼ਬਦ ਭੇਦ ਪਤੀਆਏ।
ਸ਼ਬਦ ਭੇਦ ਪਤਿਆਏ।
ਗੁਰਮੁਖ ਆਪ ਪਛਾਣੀਐ।
ਗੁਰਮੁਖ ਆਪ ਪਛਾਣੀਐ।
ਅਵਰ ਕੇ ਕਰੇ ਕਰਾਏ।
ਅਵਰ ਕੇ ਕਰੇ ਕਰਾਏ।
ਮਿਲਿਆ ਕਾ ਕਿਆ ਮੇਲੀਐ।
ਮਿਲਿਆ ਕਾ ਕਿਆ ਮਿਲੀਐ।
ਸ਼ਬਦ ਮਿਲੇ ਪਤੀਆਏ।
ਸ਼ਬਦ ਮਿਲੇ ਪਤਿਆਏ।
ਮਨਮੁਖ ਸੋਝੀ ਨਾ ਪਵੈ।
ਮਨਮੁਖ ਸੋਝੀ ਨਾ ਪਵੈ।
ਵਿਛੜ ਚੋਟਾਂ ਖਾਏ।
ਵਿਛੜ ਚੋਟਾਂ ਖਾਏ।
ਨਾਨਕ ਦਰ ਘਰ ਏਕ ਹੈ।
ਨਾਨਕ ਦਰ ਘਰ ਏਕ ਹੈ।
ਅਵਰ ਨ ਦੂਜੀ ਜਾਏ।
ਅਵਰ ਨ ਦੂਜੀ ਜਾਏ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।